ਸੋ ਦੋਸਤੋ, ਕੀ ਹਾਲ ਆ? ਠੀਕ ਹੋ? ਹਾਂ, ਆ ਦੇਖੋ, ਇਹ ਤੁਹਾਨੂੰ ਚੀਜ਼ ਦਿਖਾਨਾ। ਆਹ ਦੇਖੋ, ਆ ਫਿਟਿੰਗ ਕਰੀ ਹੋਈ ਦੇਖੋ ਪਹਿਲਾਂ, ਆਹ ਦੇਖੋ, ਆ ਫਿਟਿੰਗ ਕਰੀ ਹੋਈ ਆਹ ਸਾਰੀ। ਉਹ ਜਾ ਰਹੀ ਉਧਰੋਂ ਟਿਊਬਾਂ ਦੀ, ਦਿਖਦੀ ਹੋਣੀ ਆ ਸ਼ਾਇਦ ਤੁਹਾਨੂੰ। ਤੇ ਉਹ ਦੇਖੋ, ਸਾਰੀਆਂ ਤਾਰਾਂ ਤੂਰਾਂ ਇੱਧਰ ਉੱਪਰ। ਆਹ ਦੇਖੋ, ਆਹ ਤਾਰਾਂ ਦੀ ਆ ਦੇਖੋ, ਇਹ ਆ ਦੇਖੋ, ਇਹ ਸਾਰਾ ਜਗਾੜੂ ਕੰਮ ਹੈ ਦੇਖੋ। ਦੋਸਤੋ, ਜਦੋਂ ਕੋਈ ਦੁਕਾਨ ਖਾਲੀ ਕਰਕੇ ਜਾਈਏ ਨਾ ਕਿਤੇ ਜਾਂ ਕਿਸੇ ਦਾ ਘਰ, ਉਹ ਫਿਟਿੰਗ ਨੂੰ ਉਜਾੜ ਕੇ ਨਹੀਂ ਜਾਣਾ ਚਾਹੀਦਾ। ਉਹ ਜਦੋਂ ਮੈਂ ਇੱਥੇ ਆਇਆ, ਤਾਂ ਦੁਕਾਨ ਦੀ ਲੈਣ ਲੱਗਿਆ, ਇੱਥੇ ਉਹ ਸਾਰੀ ਫਿਟਿੰਗ ਪੱਟ ਕੇ ਰੱਖੀ ਹੋਈ ਅਗਲੇ ਨੇ। ਤੇ ਆਹ ਦੇਖੋ ਕਿੰਨਾ ਬੁਰਾ ਹਾਲ। ਉਹ ਫਿਰ ਆ ਇੱਥੇ ਕੋਈ ਬਿਜਲੀ ਵਾਲਾ ਨਾ ਮਿਲੇ ਪਿੰਡ ਦੇ ਵਿੱਚ। ਫਿਰ ਅਸੀਂ ਕੀ ਕੀਤਾ, ਆਪ ਹੀ ਬੰਦੇ ਨੂੰ ਨਾਲ ਲਾਇਆ। ਮੈਂ ਕਿਹਾ ਲਿਆ ਵੀ YouTube ਖੋਲ, ਆਪਾਂ ਦੇਖਦੇ ਹਾਂ। YouTube ਤੋਂ ਅਸੀਂ ਦੇਖ ਕੇ ਆਹ ਸਾਰੀ ਫਿਟਿੰਗ ਕਰੀ। ਆਹ ਫਿਰ ਆਹ ਕੱਪੜੇ ਟੰਗਣ ਵਾਲੀ ਕਰੀ। ਤੇ ਬਾਕੀ ਆ ਦੇਖ ਲਓ, ਆਹ ਛੋਟਾ ਜਿਹਾ ਬਈ ਕੰਮ ਆ ਮੇਰਾ। ਅਮ ਢਿੱਡ ਪਾਲਣ ਲਈ ਰੋਜੀ ਰੋਟੀ ਤਾਂ ਫਿਰ ਕਰਨੀ ਹੀ ਪੈਂਦੀ ਆ, ਕੀ ਕਰੀਏ। ਮੈਂ ਅਡਾਨੀ ਅੰਬਾਨੀ ਤਾਂ ਬਣ ਨਹੀਂ ਸਕਦੇ ਸਿਲਾਈ ਕਰਕੇ, ਰੋਜੀ ਰੋਟੀ ਤਾਂ ਖਾਈ ਸਕਦੇ ਆ, ਇਹ ਤਾਂ ਕੰਮ ਹੈ। ਮੰਗ ਕੇ ਖਾਣ ਨੂੰ ਤਾਂ ਦੋਸਤੋ ਵਧੀਆ ਕੰਮ ਹੈ ਸਿਲਾਈ ਦਾ। ਐਵੇਂ ਬਾਹਲੇ ਵੱਡੇ ਕੰਮ ਨਹੀਂ ਦੇਖੇ ਜਾਂਦੇ, ਛੋਟੇ ਖਾਬਾਂ 'ਚ ਠੀਕ ਆ ਕੰਮ। ਆ ਦੇਖੋ, ਬਾਕੀ ਮੈਂ ਤੁਹਾਨੂੰ ਫਿਟਿੰਗ ਵੀ ਦਿਖਾਉਣਾ। ਉਹ ਨਿੱਕੇ ਨਿੱਕੇ ਕੰਮ ਤੋਂ ਬੰਦੇ ਤੁਰ ਪੈਂਦੇ ਆ। ਸਾਰੀ ਪਾਈਪਾਂ ਪੂਪਾਂ ਦੀ ਫਿਟਿੰਗ ਵੀ ਆਹ। ਤੇ ਆਹ ਦੇਖੋ, ਆ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਅਸੀਂ ਆਹ ਫਰਸ਼ ਦੇਖੋ, ਇੱਟਾਂ ਵਾਲੇ ਫਰਸ਼ ਤੇ। ਹਮ। ਕੀ ਕਰੀਏ, ਟਾਈਮ ਪਾਸ ਕਰਨਾ। ਉਹ ਇੱਥੇ ਪਿੰਡਾਂ 'ਚ ਤਾਂ ਭਰਾਵੋ ਬਹੁਤ ਬੁਰਾ ਹਾਲ ਹੈ। ਇਹਦੇ ਛੇ ਸੌ ਰੁਪਏ ਦਿਹਾੜੀ ਕਮਾਉਣ ਵਾਲਾ ਬੰਦਾ ਵੀ ਸ਼ਾਮ ਨੂੰ ਦਾਰੂ ਦੀ ਬੋਤਲ ਪੀਂਦਾ। ਉਹ ਤਿੰਨ ਚਾਰ ਸੌ ਦੀ ਸ਼ਰਾਬ ਪੀ ਜਾਂਦੇ ਨੇ, ਜਨਾਨੀ ਨੂੰ ਦੋ ਸੌ ਰੁਪਇਆ ਫੜਾਉਂਦੇ ਤੇ ਆ ਕੇ ਉਹਨੂੰ ਕੀ ਵਿਚਾਰੀ ਸੂਟ ਸਵਾਊ ਤੇ ਕੀ ਉਹ ਘਰ ਦਾ ਤੋਰੂ ਜਾਂ ਬੱਚਿਆਂ ਨੂੰ ਪਾਲੂ ਜਾਂ ਦਵਾਈ ਬੂਟੀ ਦਾ ਖਰਚਾ ਕਰੂਗੀ। ਉਹ ਫਿਰ ਜਨਾਨੀਆਂ ਤੋਂ ਇੱਧਰ ਉੱਧਰ ਸਵਾ ਕੇ ਸੌ ਸੌ ਡੇਢ ਡੇਢ ਸੌ ਚ ਪਾ ਲੈਂਦੀਆਂ ਵਿਚਾਰੀਆਂ। ਤੇ ਸਾਨੂੰ ਵੀ ਕੋਈ ਇਤਰਾਜ਼ ਨਹੀਂ, ਮਾਲਕ ਨੇ ਸਭ ਨੂੰ ਰੋਟੀ ਦਿੱਤੀ ਹੋਈ ਆ, ਕਿਤੇ ਨਾ ਕਿਤੋਂ ਚੋਗਾ ਮਿਲ ਹੀ ਜਾਂਦਾ, ਚੁਗ ਲੈਂਦੇ ਆ। ਪਰ ਇਹ ਆ ਵੀ ਚੋਗਾ ਚੁਗਣਾ ਬੜਾ ਔਖਾ ਅੱਜ ਕੱਲ੍ਹ ਦੇ ਸਮੇਂ 'ਚ, ਬਹੁਤ ਬੁਰਾ ਹਾਲ ਹੈ, ਕੰਪੀਟੀਸ਼ਨ ਬਹੁਤ ਜ਼ਿਆਦਾ। ਇਹ ਤਾਂ ਬਾਹਰਲੀ ਲੇਬਰ ਯੂਪੀ ਬਿਹਾਰ ਦੀ ਹੈ, ਬਹੁਤ ਜ਼ਿਆਦਾ ਖਰਾਬ ਕੰਮ ਕਰਦੀ ਹੈ। ਕਾਰਾਗਰੀ ਇਹਨਾਂ 'ਚ ਹੈ ਬਹੁਤ ਘੱਟ ਆ, ਬਹੁਤ ਟਾਵੇਂ ਟੱਪੇ ਨੂੰ ਛੱਡ ਕੇ ਉਹ ਗੰਦ ਬਹੁਤ ਪਾਉਂਦੇ ਆ ਇਹ। ਹਾਂਜੀ, ਹਮ ਕਰ ਲੇਤੇ ਹੈ, ਹੌਲੀ ਜਦੀ ਪਹੁੰਚ ਜਾਂਦੇ ਆ ਲੋਕਾਂ ਦੇ ਘਰਾਂ ਨੂੰ, ਲਿਆਉਂਦੇ ਆ ਕੰਮ ਤੋਂ ਬਾਅਦ ਫਿਰ ਪਿੱਟਦੇ ਆ ਲੋਕ ਵੀ ਆਹ ਕੀ ਕਰਤਾ।
ਮੈਂ ਨਹੀਂ ਕਹਿੰਦਾ ਪੰਜਾਬੀ ਕਾਰੀਗਰ ਵਧੀਆ ਨੇ, ਮੈਂ ਵੀ ਬਥੇਰੇ ਪੰਜਾਬੀ ਕਾਰੀਗਰ ਰੱਖੇ ਨੇ, ਨਮੂਨੇ, ਜਮਾਂ ਹੀ ਨਮੂਨੇ। ਮੈਂ ਕਹਿੰਦਾ ਤਰਪਾਈ ਦੇਖ ਕੇ ਵੀ ਰੋਣਾ ਆਉਂਦਾ ਜੀ, ਗਲੇ ਬਣੇ ਦੇਖ ਕੇ ਵੀ। ਬੰਦਾ ਫਿਰ ਇਹੋ ਜਿਹੇ ਬੰਦੇ ਨੂੰ ਯਾਦ ਨਹੀਂ ਕਰਦਾ। ਉਹ ਲੱਗਦਾ ਯਾਰ ਜੇ ਮਰ ਵੀ ਗਿਆ ਨਾ, ਲੱਗਦਾ ਭੈਣ ਜਾਨ ਦੋ, ਮਰ ਗਿਆ ਕੋਈ ਗੱਲ ਨਹੀਂ। ਉਹ ਕਾਰੀਗਰ ਮਰੇ ਅਗਲਾ ਬੀਬੀਆਂ ਯਾਦ ਕਰਦੀਆਂ ਕਿ ਕਿਸੇ ਨੇ ਕੰਮ ਹੱਥ ਲਾ ਕੇ ਦਿੱਤਾ ਹੀ ਕਿਸੇ ਨੇ ਪੀਸ ਨੂੰ। ਬਾਕੀ ਆ ਦੇਖੋ, ਟਾਈਮ ਪਾਸ ਹੀ ਕਰਨਾ ਆ। ਸ਼ੀਸ਼ਾ ਸ਼ੀਸ਼ਾ ਅਸੀਂ ਆਪ ਹੀ ਸਾਰਾ ਕੁਝ ਟੰਗ ਲਿਆ ਮਾਰ ਕੇ ਡਰਿੱਲ। ਏਦਾਂ ਹੀ ਆ ਭਰਾਵੋ, ਇਹ ਆ ਮੇਰਾ ਛੋਟਾ ਜਿਹਾ ਕੰਮ। ਤੇ ਆਹ ਦੇਖੋ ਦੇਖੋ, ਪਤਾ ਹੋਣਾ ਚਾਹੀਦਾ ਤੁਹਾਨੂੰ ਵੀ ਬੰਦਾ ਕਰਦਾ ਕੀ ਹੈ। ਇਹੀ ਮੇਰੀ ਰੋਜ਼ੀ ਰੋਟੀ ਦਾ ਸਾਧਨ ਹੈ। ਤੇ ਦੁਕਾਨਦਾਰੀ ਮੈਂ ਖੁੱਲ੍ਹ ਕੇ ਤਾਂ ਨਹੀਂ ਕਰਦਾ, ਮੇਰੇ ਦੁਸ਼ਮਣ ਬਹੁਤ ਨਿਕਲੇ ਆਉਂਦੇ ਨੇ ਨਾਲ। ਕੋਈ ਇੱਧਰ ਦੁਕਾਨ ਲੈ ਕੇ ਬਹਿ ਜਾਂਦਾ, ਕੋਈ ਇੱਧਰ ਲੈ ਕੇ ਬਹਿ ਜਾਂਦਾ। ਜੋ ਮੈਂ ਹੁਣ ਇੱਥੇ ਵੀ ਏਦਾਂ ਹੀ ਹੁੰਦਾ, ਉੱਥੇ ਸਾਰੇ ਕਿਤੇ ਇਹੀ ਹਾਲ ਆ। ਚਲੋ ਕੋਈ ਨਹੀਂ, ਮਾਲਕ ਨੇ ਸਭ ਨੂੰ ਚੁੰਝ ਲਾਈ ਆ, ਸਭ ਨੂੰ ਚੌਗਾ ਦਿੱਤਾ, ਉਹ ਸਭ ਨੂੰ ਸਭ ਦੀਆਂ ਜਾਣਦਾ। ਚਲੋ ਚਲੋ ਠੀਕ ਆ ਦੋਸਤੋ, ਇੰਨਾ ਕੁ ਸੀ ਵੀ ਮੈਂ ਕਿਹਾ ਚਲੋ ਕੰਮ ਬਾਰੇ ਦੱਸ ਦਈਏ, ਤੁਹਾਨੂੰ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ। ਧੰਨਵਾਦ।